ਤਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਨਰਿੰਦਰਪੁਰਾ ਦੇ ਵਿੱਚ, ਜਿੱਥੇ ਚਹਿਲ ਪਰਿਵਾਰ ਦੇ ਚਾਰੇ ਪਾਸੇ ਚਰਚੇ ਨੇ, ਜਿੱਥੇ ਚਹਿਲ ਚੈਰੀਟੇਬਲ ਟਰੱਸਟ ਦੇ ਵੱਲੋਂ ਹੱਡੀਆਂ ਦਾ ਇਹ ਮੁਫਤ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ। ਕੁਝ ਕੀ ਕੁਝ ਖਾਸ ਸੀ ਮੌਕੇ ਤੇ ਕੈਂਪ ਦੇ ਵਿੱਚ, ਦੇਖੋ ਇਹ ਰਿਪੋਰਟ।
ਜ਼ਿਲ੍ਹਾ ਮਾਨਸਾ ਦੇ ਪਿੰਡ ਨਰਿੰਦਰਪੁਰਾ ਦੀ ਜਦ ਵੀ ਗੱਲ ਹੁੰਦੀ ਹੈ ਤਾਂ ਨਾਮ ਸਾਹਮਣੇ ਆਉਂਦਾ ਹੈ ਬਲਦੇਵ ਸਿੰਘ ਚਹਿਲ ਦਾ। ਬਲਦੇਵ ਸਿੰਘ ਚਹਿਲ ਚੈਰੀਟੇਬਲ ਟਰੱਸਟ, ਜਿੱਥੇ ਹੱਡੀਆਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹ ਉਹਨਾਂ ਲੋਕਾਂ ਲਈ ਕੈਂਪ ਲਗਾਇਆ ਗਿਆ ਜੋ ਆਪਣਾ ਇਲਾਜ ਨਹੀਂ ਕਰਾ ਸਕਦੇ ਸਨ। ਇਸ ਕੈਂਪ ਦੇ ਵਿੱਚ ਮੁਫਤ ਇਲਾਜ ਦੇ ਨਾਲ-ਨਾਲ ਹੱਡੀਆਂ ਦਾ ਆਪਰੇਸ਼ਨ ਤੱਕ ਕਰਵਾਇਆ ਗਿਆ ਤੇ ਉਸ ਦੇ ਵਿੱਚ ਸਹਾਇਤਾ ਵੀ ਦਿੱਤੀ ਗਈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਹੱਡੀਆਂ ਦੀ ਦੇਖਭਾਲ ਕਰਨ ਦੇ ਨਾਲ-ਨਾਲ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਜੇਕਰ ਕਿਸੇ ਦਾ ਆਪਰੇਸ਼ਨ ਹੁੰਦਾ ਤਾਂ ਉਸ ਦੇ ਵੀ ਸਹਿਯੋਗ ਦੇਣ ਲਈ ਕਿਹਾ ਗਿਆ। ਡਾਕਟਰ ਚਹਿਲ, ਜਿਨ੍ਹਾਂ ਦਾ ਜੱਦੀ ਪਿੰਡ ਨਰਿੰਦਰਪੁਰ ਹੈ, ਜਿਨ੍ਹਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਕਈ ਕਾਫੀ ਉਪਰਾਲੇ ਕੀਤੇ ਜਾ ਚੁੱਕੇ ਨੇ ਆਰ ਐਸ ਚਹਿਲ ਦੇ ਵੱਲੋਂ। ਇਸ ਪਿੰਡ ਦੀ ਜੇਕਰ ਕਿਤੇ ਗੱਲ ਹੁੰਦੀ ਹੈ ਤਾਂ ਆਰ ਐਸ ਚਹਿਲ ਦਾ ਵੀ ਨਾਮ ਸਾਹਮਣੇ ਆਉਂਦਾ ਹੈ। ਆਰ ਐਸ ਚਹਿਲ ਨੇ ਇਸ ਪਿੰਡ ਦੇ ਲਈ ਪਹਿਲਾਂ ਵੀ ਕਈ ਕੰਮ ਕਰਵਾਏ ਨੇ, ਜਿਵੇਂ ਕਿ ਵਾਟਰ ਵਰਕਸ ਦਾ ਪਾਣੀ ਸੀਵਰੇਜ ਦਾ ਕੰਮ ਹੋਵੇ, ਪੜ੍ਹਾਈ ਦੇ ਲਈ ਸਕੂਲ ਹੋਣ, ਜੋ ਵੀ ਚੀਜ਼ ਦੀ ਲੋੜ ਹੁੰਦੀ ਹੈ ਉਹ ਮੁਹੱਈਆ ਕਰਵਾਉਂਦੇ ਨੇ ਤੇ ਨਾਲ ਦੀ ਨਾਲ ਲੜਕੀਆਂ ਦੇ ਲਈ ਸਕੂਲ ਦੇ ਵਿੱਚ ਹੀ ਯੂ ਪੀ ਐਸ ਸੀ ਅਤੇ ਹੋਰ ਵਿੱਦਿਆ ਹਾਸਲ ਕਰਨ ਦੇ ਲਈ ਹਾਈ ਕਲਾਸ ਐਜੂਕੇਸ਼ਨ ਪ੍ਰੋਗਰਾਮ ਬਣਾਏ ਗਏ ਨੇ। ਲੜਕੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਪੜ੍ਹਾਈ ਲਈ ਮੁਸ਼ਕਿਲ ਨਾ ਆ ਸਕੇ, ਇਸ ਲਈ ਇਹ ਸਾਰੇ ਉਪਰਾਲੇ ਕੀਤੇ ਗਏ ਨੇ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਚ ਐਸ ਲੱਕੀ ਦੇ ਵੱਲੋਂ ਪਿੰਡ ਦੇ ਲਈ ਕਾਫੀ ਕੰਮ ਉਸਾਰੇ ਗਏ। ਲੋਕਾਂ ਦਾ ਕਹਿਣਾ ਸੀ ਕਿ ਇਹ ਪਰਿਵਾਰ ਜੋ ਡਾਕਟਰ ਸਾਹਿਬ ਅਤੇ ਇਹਨਾਂ ਦੇ ਪਿਤਾ ਅਤੇ ਦਾਦਾ ਜੀ, ਉਹਨਾਂ ਨੇ ਪਿੰਡ ਦੇ ਲਈ ਬਹੁਤ ਸਾਰੇ ਭਲਾਈ ਦੇ ਕੰਮ ਕੀਤੇ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਿੰਡ ਦੇ ਲੋਕਾਂ ਨੂੰ ਉਮੀਦ ਹੈ ਕਿ ਡਾਕਟਰ ਸਾਹਿਬ ਇਹਨਾਂ ਲੋਕਾਂ ਦੇ ਭਲਾਈ ਦੇ ਲਈ ਕੰਮ ਕਰਦੇ ਰਹਿਣਗੇ।
ਬਹੁਤ ਚੰਗੇ ਬੰਦੇ ਨੇ ਜੀ, ਬਹੁਤ ਚੰਗੇ ਬੰਦੇ ਨੇ ਅਸਲ, ਬਹੁਤ ਵਧੀਆ ਕੰਮ ਕਰਾਉਂਦੇ। ਪਹਿਲਾਂ ਅੱਖਾਂ ਦਾ ਕਰਾਇਆ, ਹੁਣ ਹੱਡੀਆਂ ਦਾ ਲਾਇਆ। ਬਹੁਤ ਵਧੀਆ ਸਾਡੇ ਪਿੰਡ ਦੇ ਵਿੱਚ ਕੰਮ ਕਰਾਈ ਆ। ਅਸੀਂ ਬਹੁਤ ਕੁਝ ਕਰਾ ਸਕਦੇ ਨੇ ਜੀ, ਬਹੁਤ ਕੁਝ, ਕਿਸੇ ਗੱਲ ਦੀ ਘਾਟ ਹੀ ਨਹੀਂ ਇਹਨਾਂ ਕੋਲ, ਜੋ ਮਰਜ਼ੀ ਕਰਾ ਸਕਦੇ ਨੇ। ਹੁਣ ਇੱਥੇ ਕੈਂਪ ਲਾਇਆ ਕਰਨਗੇ ਤੇ ਪਬਲਿਕ ਦਾ ਬਹੁਤ ਵਧੀਆ।
ਬਹੁਤ ਅੱਛੇ ਨੇ ਜੀ, ਬਹੁਤ ਹੀ ਬਹੁਤ ਵਧੀਆ ਜੀ। ਸਾਰੇ ਪਿੰਡ ਦੀ ਭਲਾਈ ਵਾਸਤੇ ਬਹੁਤ ਚੰਗਾ ਕੰਮ ਕਰਦੇ।
ਕੀ ਕੁਛ ਇਹ ਤੋਂ ਪਹਿਲਾਂ ਕਰ ਚੁੱਕੇ ਆ?
ਇਹ ਤੋਂ ਪਹਿਲਾਂ ਜੀ ਹਰ ਇੱਕ ਦੀ ਸਮੱਸਿਆ ਦਾ ਹੱਲ ਇਹ ਕਰਦੇ ਨੇ। ਜਿਵੇਂ ਡਾਕਟਰ ਸਾਹਿਬ ਹੁਣ ਦਿੱਲੀ ਰਹਿੰਦੇ ਨੇ, ਉੱਥੋਂ ਆਏ ਨੇ ਸਮਾਂ ਸਾਡੇ ਪਿੰਡ ਦੇ ਚੰਗੇ ਕੰਮ ਕਰਨ ਵਾਸਤੇ, ਸਰਵੇਖਣ ਕਰਨ ਵਾਸਤੇ ਆਏ।
ਇਹ ਕੈਂਪ ਬਹੁਤ ਵਧੀਆ ਚੱਲ ਰਿਹਾ ਜੀ, ਲਗਾਤਾਰ ਕੈਂਪ ਲੱਗਦੇ ਰਹਿੰਦੇ ਜੀ। ਅੱਗੇ ਵੀ ਸਹਿ ਸਹਿਯੋਗ ਕਰਨਗੇ ਆਪਣੇ, ਜੋ ਵੀ ਪਿੰਡ ਦੀ ਮਦਦ ਹੋਊਗੀ ਉਹਦੇ ਵਾਸਤੇ ਜੀ। ਪਿੰਡ ਦੇ ਵਿਕਾਸ ਵਾਸਤੇ ਜੋ ਵੀ ਇਹਨਾਂ ਤੋਂ ਹੋ ਜ਼ਿਆਦਾ ਤੋਂ ਜ਼ਿਆਦਾ ਹੋਇਆ ਉਹ ਕਰਨਗੇ ਜੀ।
ਬੜੀ ਚੰਗੀ ਗੱਲ ਹੈ ਜੀ।
ਬੜਾ ਸ਼ਲਾਘਾਯੋਗ ਕਦਮ ਹੈ ਜੀ। ਇਹ ਪਹਿਲਾਂ ਤੋਂ ਹੀ ਜੀ ਇਹ ਪਿੰਡ ਵਾਸਤੇ ਖੜ੍ਹਦੇ ਆ ਰਹੇ ਨੇ, ਪਿੰਡ ਦੀ ਹੈਲਪ ਕਰਦੇ ਨੇ। ਜਿਵੇਂ ਮੈਂ ਨੌਜਵਾਨ ਹਾਂ ਜੀ, ਪੜ੍ਹੇ ਲਿਖੇ ਨੌਜਵਾਨਾਂ ਨੂੰ ਅੱਗੇ ਲਿਆਉਣ ਵਾਸਤੇ ਇਹਨਾਂ ਨੇ ਬਹੁਤ ਚੰਗੇ ਕਦਮ ਚੱਕ ਰਹੇ ਨੇ ਜੀ। ਤੇ ਉਮੀਦ ਇਹੀ ਹੈ ਜੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਬੱਚਾ U P S C level ਤੱਕ ਜਾਣਾ ਚਾਹੁੰਦਾ ਹੈ ਤਾਂ ਉਹਨਾਂ ਦੀ ਚੰਗੀ ਹੈਲਪ ਕਰਨਗੇ ਜੀ। ਸਾਨੂੰ ਉਮੀਦ ਹੈ ਇਸ ਚੀਜ਼ ਦੀ ਜੀ ਕਿ ਹਾਂ, ਇਹ ਉਮੀਦ ਰੱਖਦੇ ਹਾਂ ਕਿ ਅੱਗੇ ਕੋਈ ਇੱਥੇ ਇੰਸਟੀਚਿਊਟ ਵਗੈਰਾ ਕਰਨਾ ਜਾਂ ਕੋਈ ਟ੍ਰੇਨਰ ਬੁਲਾਉਣਾ ਜਿਹੜਾ ਯੂ ਪੀ ਐਸ ਸੀ ਵਾਸਤੇ ਤਿਆਰੀ ਕਰਵਾ ਸਕੇ ਜੀ ਬੱਚਿਆਂ ਨੂੰ।
ਅਸੀਂ ਇਹ ਕਹਿਣਾ ਚਾਹਾਂਗੇ, ਸਾਡੇ ਪਿੰਡ 'ਚ ਬਹੁਤ ਗਰੀਬੀ ਹੈ ਜੀ, ਉਹਦੇ ਕਾਰਨ ਇਹਨਾਂ ਨੇ ਕੈਂਪ ਲਵਾਇਆ, ਨਾਲੇ ਹੱਡੀਆਂ ਦਾ ਚੈੱਕਅਪ ਹੋ ਜਾਂਦਾ, ਕਿਉਂਕਿ ਪਿੰਡ ਦੇ ਇਹੋ ਜਿਹੇ ਲੋਕ ਨੇ ਜਿਹੜੇ ਦਵਾਈ ਵੀ ਨਹੀਂ ਲੈ ਸਕਦੇ, ਉਹਨਾਂ ਨੂੰ ਬਹੁਤ ਸਹਾਇਤਾ ਮਿਲ ਸਕਦੀ ਹੈ।
ਇਹ ਸਨ ਉਹ ਲੋਕ ਜਿਨ੍ਹਾਂ ਦੇ ਲਈ ਆਰ ਐਸ ਚਹਿਲ ਦੇ ਪਰਿਵਾਰ ਦੇ ਵੱਲੋਂ ਕਾਫੀ ਕੰਮ ਕੀਤੇ ਗਏ ਨੇ। ਹੁਣ ਤੁਹਾਨੂੰ ਮਿਲਾਉਂਦੇ ਹਾਂ ਉਸ ਮਹਾਨ ਸ਼ਖਸੀਅਤ ਦੇ ਨਾਲ ਜਿਨ੍ਹਾਂ ਦੀ ਪੀੜ੍ਹੀਆਂ ਤੋਂ ਪੀੜ੍ਹੀਆਂ ਇਸ ਪਿੰਡ ਦੀ ਸੇਵਾ ਕਰਦੇ ਆ ਰਹੀਆਂ ਨੇ, ਯਾਨੀ ਕਿ ਅਸੀਂ ਗੱਲ ਕਰ ਰਹੇ ਹਾਂ ਆਰ ਐਸ ਚਹਿਲ ਦੀ। ਡਾਕਟਰ ਸਾਹਿਬ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਅਹ ਦੇਖੋ, ਮੈਂ ਇਸ ਪਿੰਡ ਨੂੰ ਬਿਲੋਂਗ ਕਰਦਾ ਤੇ ਮੈਂ ਅੱਗੇ ਜਾ ਕੇ ਪੜ੍ਹਿਆ, ਚੰਗੇ ਕਾਲਜਾਂ 'ਚ ਪੜ੍ਹਿਆ, ਇੰਡੀਆ ਤੋਂ ਬਾਹਰ ਪੜ੍ਹਿਆ, ਹੁਣ ਵੀ ਬੜੇ ਹੋ ਚੰਗੇ ਹਸਪੀਟਲ 'ਚ ਕੰਮ ਕਰਦਾ। ਤੇ ਕਈ ਵਾਰੀ ਮੈਂ ਆ ਕੇ ਉਰੇ ਦੇਖਿਆ ਕਿ ਉਰੇ ਹੈਲਥ ਕੇਅਰ ਦਾ ਬਹੁਤ ਹੀ ਬੁਰਾ ਹਾਲ ਹੈ। ਜਦੋਂ ਮੈਂ ਤਾਂ ਵੈਸੇ ਹੀ ਮਿਲਣ ਆਉਂਦਾ ਸੀ ਤੇ ਸਾਰੇ ਲੋਕ ਆ ਜਾਂਦੇ ਸੀ। ਤੇ ਇੱਕ ਫਿਰ ਇੱਕ ਸੋਚਿਆ ਇਹਦਾ ਇੱਕ ਪ੍ਰੋਗਰਾਮ ਐਸਾ ਬਣਾਇਆ ਜਾਏ, ਨਾਲੇ ਪਿਤਾ ਜੀ ਦੀ ਯਾਦ ਵਿੱਚ, ਜੋ ਕਿ ਖੁਦ ਵੀ ਇੱਕ ਤਰ੍ਹਾਂ ਦੇ ਆਰਥੋਪੈਡਿਕਸ ਦੇ ਪੇਸ਼ੈਂਟ ਰਹੇ ਨੇ, ਪੁਲਿਸ 'ਚ ਸਰਵ ਕੀਤਾ, ਕਿ ਉਹਨਾਂ ਦੀ ਯਾਦ 'ਚ ਇੱਕ ਟਰਸਟ ਬਣਾਇਆ ਜਾਵੇ ਜਿਹਦੇ 'ਚ ਕਾਫੀ ਲੋਕਾਂ ਨੇ ਮੇਰੀ ਮਦਦ ਕੀਤੀ ਹੈ। ਤੇ ਉਹ ਟਰਸਟ ਥਰੂ ਇੱਥੇ ਮੈਂ ਕੋਸ਼ਿਸ਼ ਕਰ ਰਿਹਾ ਕਿ ਹਰੇਕ ਤਰ੍ਹਾਂ ਦੇ ਕੈਂਪਸ ਲਾਏ ਜਾਣ। ਇਹ ਦੂਜਾ ਕੈਂਪ ਆ, ਪਹਿਲਾ ਕੈਂਪ ਆਈ ਦਾ ਸੀ, ਮੈਂ ਦਿੱਲੀ ਤੋਂ ਹੀ ਸਪੈਸ਼ਲਿਸਟ ਲੈ ਕੇ ਆਇਆ ਸੀ, ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦੀ ਆਈ ਚੈੱਕਅਪ ਕੀਤਾ ਤੇ ਨੇੜੇ ਦੀਆਂ ਐਨਕਾਂ ਦਾ ਵੀ ਉਸੇ ਦਿਨ ਹੀ ਦੇ ਦਿੱਤੀਆਂ ਸੀ। ਫਿਰ ਅਸੀਂ ਦਿੱਲੀ ਤੋਂ ਇਹਨਾਂ ਲਈ ਐਨਕਾਂ ਬਣਵਾ ਕੇ ਲੈ ਕੇ ਆਏ ਹਾਂ, ਇੱਥੇ ਉਹ ਕੀਤਾ। ਐਤਕੀ ਬੋਨ ਡੈਂਸਿਟੀ ਦਾ ਚੈੱਕਅਪ ਕਰ ਰਹੇ ਹਾਂ ਤੇ ਉਹ ਕੈਂਪ।
ਤੇ ਡਾਕਟਰ ਸਾਹਿਬ, ਤੁਹਾਡਾ ਇਹ ਖਿਆਲ ਕਿਵੇਂ ਆਇਆ?
ਇਹ ਖਿਆਲ ਆਇਆ ਕਿ ਦੇਖੋ, ਇਸ ਮਾਨਸਾ ਏਰੀਏ ਦੇ ਵਿੱਚ ਹੈਲਥ ਕੇਅਰ ਦਾ ਬਹੁਤ ਬੁਰਾ ਹਾਲ ਹੈ। ਦੇਖੋ, ਇਹ ਪਿੰਡ ਦੀ ਪੋਪੂਲੇਸ਼ਨ ਵੀ ਕੋਈ ਦੋ ਹਜ਼ਾਰ ਤੋਂ ਜ਼ਿਆਦਾ ਹੈ, ਇੱਥੇ ਪੀ ਐਚ ਸੀ ਨਹੀਂ ਹੈ, ਇੱਥੇ ਇੱਕ ਵਾਟਰ ਬਾਕਸ ਬਣਿਆ ਸੀ, ਪੀਣ ਦਾ ਪਾਣੀ ਨਹੀਂ ਹੈ। ਪਾਣੀ ਦੇ ਇੰਨਾ ਖਰਾਬ ਧਰਤੀ ਦਾ ਪਾਣੀ ਹੈ, ਪੀਣ ਦੇ ਤਾਂ ਬਿਲਕੁਲ ਹੀ ਲਾਇਕ ਨਹੀਂ। ਇੱਥੇ ਕੋਈ ਫਸਲ ਨਹੀਂ ਹੁੰਦੀ ਉਹ ਪਾਣੀ ਨਾਲ। ਜੇ ਤੁਸੀਂ ਬਾਹਰ ਆ ਕੇ ਦੇਖੋ, ਕੁਛ ਨਹੀਂ ਲਾ ਸਕਦੇ। ਇਹ ਲੋਕ ਵਿਚਾਰੇ ਉਹ ਪਾਣੀ ਪੀ ਰਹੇ ਆ। ਤੇ ਇਹ ਟੋਟਲੀ ਹੈਲਥ ਕੇਅਰ ਇਨਫਰਾਸਟ੍ਰਕਚਰ, ਟੋਬਾ ਦੇਖੋ ਪੂਰਾ ਸੀਵਰੇਜ ਬਣਿਆ ਪਿਆ। ਇਹ ਏਰੀਆ ਪੂਰਾ ਇਗਨੋਰਡ ਹੈ, ਇੱਥੇ ਇਸ ਬਾਰੇ ਕੋਈ ਨਹੀਂ ਸੋਚ ਰਿਹਾ। ਪ੍ਰੋਬਲਮ ਹੈ ਕਿ ਇਸ ਏਰੀਏ ਦਾ ਕੋਈ ਲੀਡਰ ਵੀ ਨਹੀਂ ਹੈ। ਸੋ ਜਦੋਂ ਵੀ ਤੁਸੀਂ ਦੇਖਿਆ ਜਾਵੇ, ਪੰਜਾਬ 'ਚ ਸਾਰਾ ਜ਼ੋਰ ਜਾਂ ਤਾਂ ਬਠਿੰਡਾ ਸਾਈਡ ਤੇ ਲੱਗਦਾ ਤਾਂ ਸੀ, ਉਹ ਬਠਿੰਡੇ ਚੋਂ ਅੱਡ ਹੋਇਆ ਮਾਨਸਾ, ਲੋਕਾਂ ਨੇ ਇਹਨੂੰ ਪੂਰਾ ਇਗਨੋਰ ਕਰ ਦਿੱਤਾ। ਮੇਰੀ ਇਹ ਕੋਸ਼ਿਸ਼ ਹੈ ਕਿ ਇੱਥੇ ਜਾ ਕੇ ਐਟਲੀਸਟ ਜਿੰਨਾ ਕੁ ਮੈਂ ਕਰ ਸਕਾਂ ਕਰਾਂ ਤੇ ਅਵੇਅਰਨੈਸ ਕ੍ਰੀਏਟ ਕਰਾਂ। ਅਗਲੀ ਵਾਰੀ ਆ ਕੇ ਮੈਂ ਡਿਸਟ੍ਰਿਕਟ ਆਫੀਸ਼ੀਅਲਸ ਨੂੰ ਵੀ ਮਿਲਾਂਗਾ, ਡੀ ਸੀ ਸਾਹਿਬ ਨੂੰ ਮਿਲਾਂਗਾ ਕਿ ਇੱਥੇ ਕੁਝ ਕਰ ਸਕੀਏ।
Bureau report, news state.
ਤਾਂ ਉਮੀਦ ਕਰਦੇ ਹਾਂ ਆਰ ਐਸ ਚਾਹਲ ਦਾ ਪਰਿਵਾਰ ਇਸੇ ਤਰੀਕੇ ਦੇ ਨਾਲ ਪਿੰਡ ਦੀ ਸਹਾਇਤਾ